ਬੈਠ ਕੇ ਤੂੰ ਥਾਣੀਆਂ 'ਚ ਪੁੱਤਾ ਚਿੱਟਾ ਲਾ ਲਿਆ, ਪਿਓ ਸੀ ਸ਼ਰਾਬੀ ਤੇਰਾ, ਤੈਨੂੰ ਔਖਾ ਪਾਲਿਆ। ਸੁੱਖ ਮਿਲਿਆ ਨਾ ਮੈਨੂੰ ਤੇਰੇ ਪਿਓ ਤੋਂ ਵੇ, ਉਹੀ ਕੰਮ ਤੂੰ ਖੋਲ੍ਹਤਾ। ਤੇਰੇ ਪਿਓ ਨੇ ਮੇਰੀ ਰੋਲਤੀ ਜਵਾਨੀ ਵੇ ਪੁੱਤਾ, ਤੂੰ ਬੁਢਾਪਾ ਰੋਲਤਾ।
ਸੱਸ ਮੰਜੇ ਉੱਤੇ ਤੜਫੇ ਤੇ ਲੈ ਕੇ ਦੇਣ ਦਵਾਈ ਨਾ। ਤੇ ਮਾਂ ਨੂੰ ਕਰ ਕਰ ਕਹਿੰਦੀਆਂ ਫੋਨ, ਤੂੰ ਮੰਮੀਏ ਮਿਲਣ ਕਿਉਂ ਆਈ ਨਾ? ਓ ਗੌਰ ਨਾਲ ਜੇ ਸੁਣਿਓ ਲੋਕੋ ਗੱਲਾਂ ਅੱਜ ਦੀਆਂ, ਹਾਏ ਕਰਮਾਂ ਦੇ ਨਾਲ ਮਿਲਦੀਆਂ ਲੋਕੋ
ਨੌਂਹਾਂ ਚੱਜ ਦੀਆਂ।
ਓ ਕਰਮਾਂ ਦੇ ਨਾਲ ਮਿਲਦੀਆਂ ਲੋਕੋ
ਨੌਂਹਾਂ ਚੱਜ ਦੀਆਂ।
ਓ ਪੁੱਤ ਵਿਆਹਿਆ, ਸੋਚਿਆ ਨੌਂਹ ਦੀਆਂ ਪੱਕੀਆਂ ਖਾਵਾਂਗੇ, ਕੀ ਪਤਾ ਸੀ ਲੋਕੋ ਏ ਸੁੱਕੀਆਂ ਤੋਂ ਜਾਵਾਂਗੇ। ਓ ਗੌਰ ਨਾਲ ਜੇ ਸੁਣਿਓ ਲੋਕੋ ਗੱਲਾਂ ਅੱਜ ਦੀਆਂ, ਹੈ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਹੈ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ।
ਇਹਨੇ ਰੀਲ ਕੱਢ ਲਈ ਜੀ, ਚੰਗਾ। ਕਿ ਸੱਥ ਵਿੱਚ ਬਹਿ ਕੇ 10 12 ਤੇ ਕਰਨ ਵਿਚਾਰਾਂ ਢਾਡੀ ਤੇ ਵਾਰਾਂ। ਪਹਿਲਾਂ ਵਾਲਾ ਸਮਾਂ ਚੰਗਾ ਸੀ, ਉਹ ਜਿੰਨੀ ਖਾ ਲਈ ਓਨੀ ਚੰਗੀ, ਨਾ ਕੋਈ ਪੁੱਠਾ ਪੰਗਾ ਸੀ। ਕੁੱਲੀਆਂ ਕੱਢਣਾ ਕੱਤਣਾ ਤੇ ਨਾ ਪਹਿਲਾਂ ਪਾਉਂਦੇ ਮੋਰ ਰਹੇ। ਉਹ ਤੁਰ ਗਈ ਰੌਣਕ ਸੱਥਾਂ ਦੀ, ਨਾ ਬਾਬੇ ਰਹੇ ਨਾ ਬੋਹੜ ਰਹੇ। ਉਹ ਤੁਰ ਗਈ ਰੌਣਕ ਸੱਥਾਂ ਦੀ, ਨਾ ਬਾਬੇ ਰਹੇ ਨਾ ਬੋਹੜ ਰਹੇ। ਕਿ ਨਾਜਰਾ ਲਾ ਸੀ ਦੀ ਬਾਜੀ ਸੱਥਾਂ ਸੁੰਨੀਆਂ ਹੋ ਚੱਲੀਆਂ। ਇਹ ਸਾਡੇ ਪਿੰਡਾਂ 'ਚ ਵੀ ਵਿਰਾਸਤਾਂ ਸਾਂਭੀਆਂ ਪਈਆਂ ਨੇ, ਪੁਰਾਣੇ ਘਰ, ਪੁਰਾਣੀਆਂ ਸੱਥਾਂ, ਪਿੰਡ ਦੇ CCTV ਕੈਮਰੇ ਕਿਹਾ ਜਾਂਦਾ। ਕਹਿੰਦਾ, ਕਿਹੜਾ ਚੜ੍ਹਾਈਆਂ ਚੜ੍ਹਦਾ ਜਾਂਦਾ ਹੈ, ਕਿਹੜਾ ਵਿੱਚੋਂ ਵਿੱਚ ਸੜਦਾ ਜਾਂਦਾ ਹੈ, ਕਿਹੜਾ ਜਿੱਤਦਾ, ਕਿਹੜਾ ਹਾਰਦਾ ਕੈਂਡੀਡੇਟ ਹੁੰਦਾ ਹੈ। ਆ ਤਾਸ਼ ਖੇਡਦੇ, ਆ ਸੱਥ 'ਚ ਬੈਠੇ ਬਾਬਿਆਂ ਨੂੰ ਪਿੰਡ ਦਾ ਸਾਰਾ ਹੀ ਭੇਤ ਹੁੰਦਾ ਹੈ। ਆ ਤਾਸ਼ ਖੇਡਦੇ ਬਾਬਿਆਂ ਨੂੰ ਪਿੰਡ ਦਾ ਸਾਰਾ ਹੀ ਭੇਤ ਹੁੰਦਾ ਹੈ। ਕਿਹੜਾ ਚੜ੍ਹਾਈਆਂ ਚੜ੍ਹਦਾ ਜਾਂਦਾ ਹੈ, ਕਿਹੜਾ ਵਿੱਚੋਂ ਵਿੱਚ ਸੜਦਾ ਜਾਂਦਾ ਹੈ, ਕਿਹੜਾ ਜਿੱਤਦਾ, ਕਿਹੜਾ ਹਾਰਦਾ ਕੈਂਡੀਡੇਟ ਹੁੰਦਾ ਹੈ। ਆ ਤਾਸ਼ ਖੇਡਦੇ ਬਾਬਿਆਂ ਨੂੰ ਪਿੰਡ ਦਾ ਸਾਰਾ ਹੀ ਭੇਤ ਹੁੰਦਾ ਹੈ। ਆ ਸੱਥ 'ਚ ਬੈਠੇ ਬਾਬਿਆਂ ਨੂੰ ਪਿੰਡ ਦਾ ਸਾਰਾ ਹੀ ਭੇਤ ਹੁੰਦਾ ਹੈ। ਦੇਖਿਓ ਕਮਲ ਬਾਈ, ਸਹੀ ਹੈ।